Bhraava Di Hatti channel ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਗਰਮੀਆਂ ਦੇ ਸੂਟਾਂ ਦੀ ਵੈਰਾਈਟੀ ਜੀ ਬਹੁਤ ਜ਼ਿਆਦਾ ਪਹੁੰਚ ਚੁੱਕੀ ਹੈਗੀ। ਕੈਮਰਿਕ ਕਾਟਨ ਦੇ ਸੂਟ ਨੇ। ਪਹਿਲਾਂ ਵੀ ਬਹੁਤ ਡਿਜ਼ਾਈਨਾਂ 'ਚ ਮਾਲ ਆਇਆ ਸੀਗਾ, ਵਿੱਚੋਂ ਖਤਮ ਹੋ ਗਿਆ ਸੀਗਾ ਜੀ। ਨਵੇਂ ਦੁਬਾਰੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ, ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਕੈਮਰਿਕ ਕਾਟਨ ਦਾ ਸੂਟ ਸ਼ਿਵਾ ਮਿੱਲ ਦਾ, ਏਕੇ ਟੈਕਸ ਮਿੱਲ ਦਾ, ਮਾਰਕੀਟ 'ਚ ਵਿਕੇ 550 ਦਾ, ਵਿਕੇ 600 ਦਾ, ਸਾਡਾ ਰੇਟ ਹੈ ਸਿਰਫ 400 ਰੁਪਈਆ ਜੀ। 400 ਰੁਪਈਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਹੈ ਜੀ। ਬਹੁਤ ਹੀ ਨਵੇਂ ਨਵੇਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਪਹਿਲਾਂ ਵੀ ਮਾਲ ਬਹੁਤ ਆਇਆ ਸੀ ਡਿਜ਼ਾਈਨ ਇਹਦੇ ਵਿੱਚ, ਖਤਮ ਹੋ ਗਏ ਸੀਗੇ। ਨਵੇਂ ਦੁਬਾਰੇ ਬਹੁਤ ਡਿਜ਼ਾਈਨਾਂ 'ਚ ਮਾਲ ਆ ਗਿਆ ਇਹਦੇ ਵਿੱਚ ਜੀ। 400 ਰੁਪਈਏ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲੇ ਤੇ 400 ਤੇ ਕਰਤਾ ਜੀ ਇਹ ਕੈਮਰਿਕ ਕਾਟਨ ਦਾ ਸੂਟ। ਰੰਗ ਇਹਦੇ ਵਿੱਚ ਤੇ ਡਿਜ਼ਾਈਨਿੰਗ ਸਾਰੀ ਨਵੀਂ ਐਕਸਟਰਾ ਡਿਜ਼ਾਈਨਿੰਗ ਆ ਗਈ ਜੀ। ਪਹਿਲਾਂ ਡਿਜ਼ਾਈਨਿੰਗ ਬਹੁਤ ਆਈ ਸੀਗੀ, ਹੋਰ ਨਵੇਂ ਨਵੇਂ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। 400 ਰੁਪਈਏ ਦਾ ਸੂਟ ਕਰਤਾ ਜੀ। ਕੈਮਰਿਕ ਕਾਟਨ ਦਾ ਸੂਟ ਹੈਗਾ, ਆਲ ਓਵਰ ਸੂਟ 5 ਮੀਟਰ, ਵਧੀਆ ਸਟੈਂਡਰਡ ਦੀਆਂ ਮਿੱਲਾਂ ਦੇ ਬ੍ਰਾਂਡਡ ਮਾਲ ਹੈ ਜੀ ਸਾਰੇ। ਏਕੇ ਟੈਕਸ ਮਿੱਲ ਦਾ, ਸ਼ਿਵਾ ਮਿੱਲ ਦਾ ਕੱਪੜਾ ਹੈਗਾ, ਸਾਰਾ ਵਧੀਆ ਕੁਆਲਿਟੀ ਤੇ ਹੈ ਜੀ ਇਹ। ਮਾਰਕੀਟ ਦੇ ਵਿੱਚ ਵਿਕੇ 500 ਦਾ, ਵਿਕੇ 550 ਦਾ, ਸਾਡਾ ਰੇਟ ਹੈ ਸਿਰਫ 400 ਰੁਪਈਆ ਜੀ। ਪਿਓਰ ਕੈਮਰਿਕ ਕਾਟਨ ਹੈ ਜੀ ਇਹ, ਬਿਲਕੁਲ 100% ਕੈਮਰਿਕ ਕਾਟਨ ਦੇ ਉੱਤੇ ਸਿਰਫ 400 ਦਾ ਸੂਟ ਕਰਤਾ ਜੀ 400 ਦੇ ਵਿੱਚ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਰੰਗਾਂ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਜੀ। ਭਰਾਵਾਂ ਦੀ ਹੱਟੀ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ ਸਿਰਫ 400 'ਚ ਕਰਤਾ ਜੀ, 400 ਰੁਪਈਏ ਦੇ ਵਿੱਚ। ਰੰਗ ਤਾਂ ਇਹਦੇ ਵਿੱਚ ਨਿੱਤ ਹੀ ਨਵੇਂ ਆਉਂਦੇ ਰਹਿੰਦੇ ਆ ਜੀ। ਨਵੇਂ ਨਵੇਂ ਰੰਗਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ ਭਰਾਵਾਂ ਦੀ ਹੱਟੀ ਦੇ ਉੱਤੇ ਜੀ। ਸੇਲ ਮੇਲੇ ਦੇ ਉੱਤੇ ਸਿਰਫ 400 ਦੇ ਵਿੱਚ ਕਰਤਾ ਜੀ ਕੈਮਰਿਕ ਕਾਟਨ ਦਾ ਸੂਟ ਆਲ ਓਵਰ। ਡਿਜ਼ਾਈਨਿੰਗ ਦੇਖੀ ਚੱਲੋ ਜੀ, ਹੋਰ ਵੀ ਬਹੁਤ ਡਿਜ਼ਾਈਨ ਆਏ ਹੋਏ ਨੇ ਜਿਹਦੇ ਵਿੱਚ ਮਾਲ। ਸਿਰਫ 400 ਦੇ ਵਿੱਚ ਸੂਟ ਹੈ ਜੀ, ਐਕਸਟਰਾ ਡਿਜ਼ਾਈਨਿੰਗ, ਨਵੇਂ ਨਵੇਂ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ। ਭਰਾਵਾਂ ਦੀ ਹੱਟੀ ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ ਸਿਰਫ 400 ਦੇ ਵਿੱਚ ਕਰਤਾ ਜੀ, 400 ਦੇ ਵਿੱਚ। ਆਹ ਦੇਖੋ ਜੀ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਓਲਡ ਏਜ ਕਲਰ ਵੀ ਆ ਗਏ ਇਹਦੇ ਵਿੱਚ। ਸਿਆਣੀਆਂ ਵਾਲੇ ਕਹਿੰਦੇ ਨੇ ਨਾ ਮੀਡੀਅਮ ਜੇ ਕਲਰ ਲੈਣੇ ਨੇ, ਉਹ ਜਿਹੇ ਕਲਰ ਵੀ ਆ ਗਏ ਇਹਦੇ ਵਿੱਚ। ਭਰਾਵਾਂ ਦੀ ਹੱਟੀ ਦੇ ਉੱਤੇ ਜੀ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ 400 ਚ ਕਰਤਾ ਜੀ, 400 ਦੇ ਵਿੱਚ।
ਪੂਰਾ ਵਧੀਆ ਹੰਢਣਸਾਰ ਪਿਓਰ ਕੈਮਰਿਕ ਕਾਟਨ ਹੈ ਜੀ। ਗਰਮੀ ਦੇ ਪਾਉਣ ਵਾਲਾ ਕੱਪੜਾ ਹੈਗਾ ਇਹ, ਬਿਲਕੁਲ ਪਿਓਰ ਗਰਮੀ ਵਾਲਾ ਕੱਪੜਾ ਹੈ। ਪੂਰਾ ਵਧੀਆ ਕੁਆਲਿਟੀ ਦੇ ਵਿੱਚ ਕੈਮਰਿਕ ਕਾਟਨ ਦਾ ਸੂਟ ਹੈ ਜੀ ਇਹ। ਸਿਰਫ 400 ਦੇ ਵਿੱਚ ਸੂਟ ਕਰਤਾ ਜੀ, 400 ਦੇ ਵਿੱਚ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਮਾਲ ਪਹੁੰਚ ਚੁੱਕਿਆ ਜੀ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਕੈਮਰਿਕ ਕਾਟਨ ਦਾ ਸੂਟ ਸਿਰਫ 400 'ਚ ਕਰਤਾ ਜੀ, 400 ਦੇ ਵਿੱਚ। ਰੰਗ ਤੇ ਡਿਜ਼ਾਈਨ ਤਾਂ ਬਹੁਤ ਹੀ ਮਾਲ ਆ ਗਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਕੈਮਰਿਕ ਕਾਟਨ ਦਾ ਸੂਟ ਸਿਰਫ 400 'ਚ ਕਰਤਾ ਜੀ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।